ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਜਿੱਥੇ ਪੂਰੇ ਦੇਸ਼ ਦੇ ਵਿੱਚ ਰੱਖੜੀ ਦਾ ਤਿਉਹਾਰ ਬਹੁਤ ਹੀ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਬਹੁਤ ਸਾਰੀਆਂ ਭੈਣਾਂ ਹਨ ਜੋ ਆਪਣੇ ਭਰਾਵਾਂ ਤੋਂ ਦੂਰ ਹਨ। ਉਹ ਸਾਡੀਆਂ ਸਰਹੱਦਾਂ ਦੀ ਰਾਖੀ ਕਰਨ ਵਾਲੀਆਂ ਬੀਐਸਐਫ ਦੀਆਂ ਔਰਤਾਂ ਹਨ, ਜੋ ਖੁਸ਼ੀ ਨਾਲ ਆਪਣੇ ਘਰਾਂ ਤੋਂ ਦੂਰ ਹਨ ਅਤੇ ਅੱਜ ਰੱਖੜੀ ਦੇ ਤਿਉਹਾਰ ਤੇ ਉਹ ਆਪਣੇ ਭਰਾਵਾਂ ਤੱਕ ਨਹੀਂ ਪਹੁੰਚ ਪਾ ਰਹੀਆਂ ਸਨ, ਜਿਸ ਕਾਰਨ ਪਠਾਨਕੋਟ ਦੀ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪ੍ਰੀਸ਼ਦ ਪਠਾਨਕੋਟ ਦੀ ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਕਮਲਜੀਤ ਪੋਸਟ ਤੇ ਪਹੁੰਚੀ ਅਤੇ ਬੀਐਸਐਫ ਦੀਆਂ ਔਰਤਾਂ ਦੁਆਰਾ ਉਹਨਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਇਸ ਤਿਉਹਾਰ ਨੂੰ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ ਅਤੇ ਇਸ ਕਮਲਜੀਤ ਪੋਸਟ ਤੇ ਸ਼ਹੀਦ ਕਮਲਜੀਤ ਸਿੰਘ ਦੀ ਯਾਦਗਾਰ ਤੇ ਸ਼ਰਧਾਂਜਲੀ ਦੇ ਫੁੱਲ ਵੀ ਭੇਂਟ ਕੀਤੇ ਗਏ। ਇਸ ਬਾਰੇ ਗੱਲ ਕਰਦੇ ਹੋਏ ਸਥਾਨਕ ਲੋਕਾਂ ਨੇ ਕਿਹਾ ਕਿ ਅੱਜ ਉਹ ਸ਼ਹੀਦ ਕਮਲਜੀਤ ਸਿੰਘ ਚੌਂਕੀ ਤੇ ਪਹੁੰਚੇ ਹਨ, ਜਿੱਥੇ ਬੀਐਸਐਫ ਦੇ ਜਵਾਨਾਂ ਅਤੇ ਸਰਹੱਦ ਤੇ ਤੈਨਾਤ ਲੜਕੀਆਂ ਨਾਲ ਬਹੁਤ ਭਾਵ ਨਾਲ ਰੱਖੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਬੀਐਸਐਫ ਮਹਿਲਾ ਸੈਨਿਕਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਬਹੁਤ ਫਕਰ ਹੈ ਕਿ ਜਦੋਂ ਪਿੰਡ ਸਕੂਲ ਦੇ ਲੋਕ ਅਤੇ ਸ਼ਹੀਦ ਸੈਨਿਕ ਸੁਰੱਖਿਆ ਪ੍ਰੀਸ਼ਦ ਦੇ ਮੈਂਬਰਾਂ ਵੱਲੋਂ ਉਹਨਾਂ ਤੋਂ ਰੱਖੜੀ ਬੰਨ੍ਹਵਾਈ ਗਈ। ਉਹਨਾਂ ਕਿਹਾ ਕਿ ਸਾਨੂੰ ਲੱਗਿਆ ਹੀ ਨਹੀਂ ਕਿ ਅੱਜ ਅਸੀਂ ਆਪਣੇ ਘਰ ਤੋਂ ਦੂਰ ਹਾਂ, ਸਗੋਂ ਅਜਿਹਾ ਲੱਗਦਾ ਕਿ ਜਿਵੇਂ ਅੱਜ ਅਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਆਪਣੇ ਹੀ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਰਹੇ ਹਾਂ। ਪਿੰਡ ਸਕੋਲ ਨਿਵਾਸੀ ਮਨਪ੍ਰੀਤ ਕੌਰ ਅਤੇ ਹਰਮਨ ਕੌਰ ਨੇ ਹੰਝੂ ਭਰੀਆਂ ਅੱਖਾਂ ਨਾਲ ਦੱਸਿਆ ਕਿ ਪਿੰਡ ਸਕੋਲ ਦੇ ਲੋਕ ਅਜੇ ਵੀ ਸ਼ਹੀਦ ਕਮਲਜੀਤ ਸਿੰਘ ਨੂੰ ਮਸੀਹਾ ਵਜੋਂ ਪੂਜਦੇ ਨੇ, ਇਸ ਲਈ ਭਵਿੱਖ ਵਿੱਚ ਵੀ ਉਹ ਆਪਣੇ ਪਿੰਡ ਦੇ ਰੱਖਿਆ ਭਰਾ ਦੇ ਸਮਾਰਕ ਤੇ ਰੱਖੜੀ ਬੰਨ੍ਹਦੇ ਰਹਿਣਗੇ। ਇਸ ਤੋਂ ਇਲਾਵਾ ਉਹਨਾਂ ਨੇ ਚੌਂਕੀ ਤੇ ਤਾਇਨਾਤ ਬੀਐਸਐਫ ਦੇ ਜਵਾਨਾਂ ਦੇ ਗੁੱਟਾਂ ਤੇ ਰੱਖੜੀ ਬੰਨ੍ਹੀ। ਇਸ ਮੌਕੇ ਤੇ ਸ਼ਹੀਦ ਨਾਇਕ ਕਮਲਜੀਤ ਸਿੰਘ ਪੋਸਟ ਦੇ ਕੰਪਨੀ ਕਮਾਂਡਰ ਇੰਸਪੈਕਟਰ ਵਿਸ਼ਾਲ ਕਾਲੇ ਨੇ ਕਿਹਾ ਕਿ ਇਹਨਾਂ ਸਰਹੱਦੀ ਭੈਣਾਂ ਦੁਆਰਾ ਰੱਖੜੀ ਦੇ ਰੂਪ ਵਿੱਚ ਆਪਣੀਆਂ ਗੁੱਟਾਂ ਤੇ ਬੰਨ੍ਹੀਆਂ ਗਈਆਂ ਰੱਖੜੀ ਸੂਤਰ ਸਾਡੇ ਸੈਨਿਕਾਂ ਦੀ ਢਾਲ ਵਾਂਗ ਰੱਖਿਆ ਕਰਨਗੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ, ਪਠਾਨਕੋਟ।
रक्षाबंधन पालन किया है, हमें बहुत अच्छा लगा है। हमारे घर का कमी कभी महसूस नहीं हुआ है। हमारे अंदर जोश भी बढ़ा है और हम अच्छे से बॉर्डर पे और भी अच्छे से ड्यूटी कर पाएंगे। इतना हमें ऐसा लगा कि जैसे हमारा परिवार हमारे साथ है। तो बहुत बहुत हार्दिक शुभकामनाएं कि रक्षाबंधन हमारे साथ मनाए हैं और सभी को राखी बंधन का बहुत बहुत शुभकामनाएं। Thank you.
आज सारा देश रक्षाबंधन का पवित्र त्यौहार जो है हंसी खुशी मना रहा है। शहीद सैनिक परिवार सुरक्षा परिषद ने वर्षों पुरानी जो परंपरा अपनी जो अपने त्यौहार जो हैं सरहद पर आकर अपने जांबाज़ सीमा प्रहरियों के साथ मनाने का जो सिलसिला शुरू किया है, उसी कड़ी में आज हमारी शहीद सैनिक परिवार सुरक्षा परिषद शहीद परिवारों को साथ लेकर भारत पाक सीमा की जीरो लाइन पर बनी शहीद नायक रेडियो ऑपरेटर कंवलजीत सिंह जो पोस्ट है, जहाँ पे उनकी समाधि बनी है, वहाँ पे उस समाधि पे बॉर्डर की जो हमारी बहनें हैं उनको साथ लेकर आज इस पर्व का हिस्सा बने हैं। जो समाधि आप स्मारक मेरे पीछे देख रहे हो, इसका एक गौरवशाली इतिहास है। चार दिसंबर उन्नीस सौ इकहत्तर को इसी पोस्ट पर तैनात थे रेडियो ऑपरेटर नायक कंवलजीत सिंह। पाकिस्तानी सेना ने धावा बोला, साथी सैनिकों ने पोस्ट पोस्ट छोड़ने को कहा, लेकिन कंवलजीत सरहद पर डटा रहा। उसने कहा जिसने जाना जाए वो पोस्ट को नहीं छोड़ेगा। आखिरी गोली अंतिम सांस तक वो लड़ता रहा और आखिर में पाकिस्तानी सेना ने उन्हें गिरफ्तार किया और अपने साथ ले गए और अपनी वहशियाना हरकत को अंजाम देते हुए उनका सिर कलम कर जो एक बेरी का पेड़ आज भी इस पोस्ट पर उस घटना का गवाह है, वहाँ पे लटका दिया और उसके माथे पे एक चिट लगा दी कि एक प्रेरणा स्रोत है ये। सो आप सबका भी धन्यवाद, जितने शहीदों के परिवार हैं उनका भी यहाँ आने पर मैं बहुत बहुत धन्यवाद करता हूँ। जय हिंद, जय भारत।